ਕੋਈ ਵੀ ਪਾਰਟੀ ਇਸ ਟਾਈਮ ਕੋਈ ਕੰਮ ਤਾਂ ਕਰ ਨਹੀਂ ਰਹੀ ਆ, ਕਿਉਂਕਿ ਅੱਜ ਕੱਲ੍ਹ ਸ਼ਫਲਿੰਗ ਬਹੁਤ ਚੱਲ ਰਹੀ ਆ, ਪੈਸੇ ਨੂੰ ਬਹੁਤ ਪ੍ਰਮੋਟ ਕੀਤਾ ਜਾਂਦਾ ਆ।
ਜਿਹੜੀ ਮੌਜੂਦਾ ਸਰਕਾਰ, ਇਹਦੇ ਤਾਂ ਹਾਲਾਤ ਮਾੜੇ ਲੱਗਦੇ ਆ।
ਸਰਕਾਰੀ ਮਹਿਕਮੇ 'ਚ ਬੁੱਢੇ ਹੋ ਗਏ ਕੰਮ ਕਰਦੇ ਕਰਦੇ, ਮੜੀਆਂ 'ਚ ਚਲੇ ਗਏ ਕਈ, ਉਹ ਹੀ 10 10 15 15 10 10 ਹਜ਼ਾਰ।
ਦੀ ਜਨਤਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਜਲੰਧਰ ਦੇ ਬੱਸ ਸਟੈਂਡ ਦੇ ਉੱਪਰ ਮੌਜੂਦ ਹਾਂ, ਲੋਕਾਂ ਦੇ ਨਾਲ ਕਰਾਂਗੇ ਗੱਲਬਾਤ ਵੀ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਕੀ ਕਹਿਣਾ ਹੈ ਉਹਨਾਂ ਦਾ। ਕੀ ਨਾਂ ਹੈ ਜੀ ਤੁਹਾਡਾ?
ਵਿਕਾਸ ਜੀ।
ਵਿਕਾਸ ਜੀ, ਲੋਕ ਸਭਾ ਦੇ ਚੁਣਾਵ ਆ ਗਏ ਹੈ, ਕਿਸ ਤਰ੍ਹਾਂ ਵੇਖਦੇ ਹੋ ਵੀ ਕਿਸ ਪਾਰਟੀ ਨੂੰ ਵੋਟ ਕਰਨੀ ਚਾਹੀਦੀ ਹੈ?
ਦੇਖੋ ਜੀ, ਪਾਰਟੀਆਂ ਦਾ ਕੋਈ ਵੀ ਪਾਰਟੀ ਇਸ ਟਾਈਮ ਕੋਈ ਕੰਮ ਤਾਂ ਕਰ ਨਹੀਂ ਰਹੀ ਆ, ਫਿਰ ਵੀ ਦੇਖਾਂਗੇ ਕਿ ਕਿਸ ਨੂੰ ਵੋਟ ਕਰਨੀ ਆ। ਕੋਈ ਸਹੀ ਕੈਂਡੀਡੇਟ ਲੱਗਦਾ ਹੈ, ਪੜ੍ਹਿਆ ਲਿਖਿਆ ਆ, ਕੁਛ ਇਸ ਤਰ੍ਹਾਂ ਦਾ ਕੈਂਡੀਡੇਟ ਲੱਗਦਾ ਆ, ਡਿਜ਼ਰਵ ਕਰਦਾ ਆ, ਕਿਉਂਕਿ ਅੱਜ ਕੱਲ੍ਹ ਸ਼ਫਲਿੰਗ ਬਹੁਤ ਚੱਲ ਰਹੀ ਆ, ਪੈਸੇ ਨੂੰ ਬਹੁਤ ਪ੍ਰਮੋਟ ਕੀਤਾ ਜਾਂਦਾ ਆ। ਤੇ ਜਿਹੜੀ ਪਾਰਟੀ ਵਧੀਆ ਹੋਏਗੀ ਉਹਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਕੰਮ ਕਰੇਗੀ ਉਹਨੂੰ
ਤੁਸੀਂ ਜਲੰਧਰ ਦੇ ਕਿਸ ਏਰੀਆ ਤੇ ਰਹਿਣ ਵਾਲੇ ਹੋ?
ਜੀ, ਮੈਂ ਨਾਰਥ ਦਾ ਰਹਿਣ ਵਾਲਾ।
ਨਾਰਥ ਦੇ ਰਹਿਣ ਵਾਲੇ ਹੋ। ਨਾਰਥ ਦੇ ਵਿੱਚ ਹੀ ਜੇ ਗੱਲ ਕਰੀਏ, ਕਿੰਨਾ ਕੁ ਵਿਕਾਸ ਦਾ ਜਿਹੜਾ ਕੰਮ ਹੋਇਆ?
ਦੇਖੋ ਜੀ, ਪਿਛਲੀ ਇਹ ਜਿਹੜੀ ਸਰਕਾਰ ਆ, 3-4 ਸਾਲ ਤੋਂ ਤਾਂ ਕੋਈ ਵਿਕਾਸ ਨਹੀਂ ਹੋਇਆ। ਰੈਦਰ ਕਿ ਰੋਡ ਖਰਾਬ ਨੇ, ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ, ਕੂੜੇ ਦੀ ਪ੍ਰੋਬਲਮ ਨੇ, ਇਸ ਤਰ੍ਹਾਂ ਦੀਆਂ ਨਾਰਥ 'ਚ ਕਈ ਪ੍ਰੋਬਲਮ ਹੈਗੀਆਂ।
ਜਦੋਂ ਤੁਹਾਡੇ ਕੋਲ ਵੋਟ ਮੰਗਣ ਆਉਣਗੇ, ਕੀ ਸਵਾਲ ਕੀਤੇ ਜਾਣਗੇ?
ਜੇ ਵੋਟ ਮੰਗਣ ਤੋਂ ਕਿ ਤੁਸੀਂ ਲਾਸਟ ਟਾਈਮ ਕਦੋਂ ਇੱਧਰ ਆਏ ਸੀਗੇ, ਕਦੋਂ ਇਸ ਮਹੱਲੇ 'ਚ ਆਏ ਸੀਗੇ ਤੇ ਹੁਣ ਕਦੋਂ ਆਏ ਆ, ਕਿੰਨਾ ਟਾਈਮ ਹੋ ਗਿਆ ਜਾਂ ਕਿੰਨਾ ਰਿਵਿਊ ਰਹਿ ਗਿਆ, ਕਦੋਂ ਤੁਸੀਂ ਲਾਸਟ ਵਾਰੀ ਇਹ ਗਲੀ 'ਚ ਆਏ ਸੀ?
ਬਿਲਕੁਲ, ਮੁੱਖ ਮੰਤਰੀ Punjab ਵੀ ਕਹਿੰਦੇ ਆ ਕਿ ਜਦੋਂ ਵੋਟ ਕਰਨੀ ਹੋਵੇ, ਕੋਈ ਵੋਟ ਮੰਗਣ ਆਵੇ, ਉਹਨੂੰ ਸਵਾਲ ਜ਼ਰੂਰ ਕਰੋ।
ਕਹਿੰਦੇ ਆ, ਲੇਕਿਨ ਉਹਨਾਂ ਦੇ ਬੰਦੇ ਨੂੰ, ਚਲੋ ਆਪਾਂ ਮੌਕੇ ਦੀ ਪਾਰਟੀ ਦਾ ਗੱਲ ਕਰ ਲੈਂਦੇ ਆ। ਮੌਕੇ ਦੀ ਪਾਰਟੀ ਦੇ ਬੰਦੇ ਜਦੋਂ ਪਹਿਲੀ ਵਾਰੀ ਜਦੋਂ ਸੀਗਾ ਤਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਆਮ ਆਦਮੀ ਦੀ ਸਰਕਾਰ ਆ। ਅੱਜ ਚੱਲਦਾ ਪਿਆ ਕਿ ਆਮ ਆਦਮੀ ਦੀ ਪਾਰਟੀ ਕਿੰਨਾ ਕੰਮ ਕਰ ਰਹੀ ਹੈ ਜਾਂ ਨਹੀਂ ਕਰ ਰਹੀ ਆ, ਕਿਉਂਕਿ ਸਾਡੇ ਹਲਕੇ 'ਚ ਜਿਹੜੇ ਕਾਂਗਰਸ ਦੇ ਐਮਐਲਏ ਨੇ ਤੇ ਜਿਹੜੇ ਐਮਐਲਏ ਨੇ ਉਹ ਕਾਂਗਰਸ ਦੇ ਨੇ ਤੇ ਹਲਕਾ ਇੰਚਾਰਜ ਜਿਹੜੇ ਇਹਨਾਂ ਦੇ ਆਪ ਦੇ ਵੀ ਹੈ, ਤੇ ਦੋਨਾਂ 'ਚ ਕਿਤੇ ਨਾ ਕਿਤੇ ਕਸ਼ਮਕਸ਼ ਰਹਿੰਦੀ ਆ, ਜਿਹਦੀ ਜਿਹੜੀ ਸਜ਼ਾ ਆ ਉਹ ਆਮ ਜਨਤਾ ਨੂੰ ਭੁਗਤਣੀ ਪੈਂਦੀ ਹੈ।
ਬਿਲਕੁਲ, ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ। ਕੀ ਨਾਂ ਹੈ ਜੀ ਤੁਹਾਡਾ?
ਸੋਨੂ।
ਸੋਨੂ ਜੀ, ਜੇ ਗੱਲ ਕਰੀਏ ਲੋਕ ਸਭਾ ਚੁਣਾਵ ਆ ਗਏ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ ਵੀ ਕਿਹੜੀ ਪਾਰਟੀ ਨੂੰ ਵੋਟ ਕਰਨੀ?
ਸਰ, ਪਹਿਲੇ ਡਿਪੈਂਡ ਕਰਦੇ ਨਾ ਕਿ ਜਿਹੜੀ ਪਾਰਟੀ ਨੂੰ ਵੋਟ ਕਰਨ ਜਾ ਰਹੇ ਹੋ, ਕਿੰਨਾ ਕੁ ਸਾਡਾ ਸਮਰਥਨ ਕਰਦੇ ਨੇ। ਲਾਸਟ ਟਾਈਮ ਜਿਹੜਾ ਉਹਨਾਂ ਨੇ ਆਪਣਾ ਮੈਨੀਫੈਸਟੋ ਰੱਖਿਆ, ਉਹ ਮੈਨੀਫੈਸਟੋ ਕਿੰਨਾ ਕੁ ਫੁੱਲਫਿਲ ਕੀਤਾ, ਪਹਿਲਾਂ ਤਾਂ ਉਹ ਚੀਜ਼ ਦੇਖੀ ਜਾਏਗੀ। ਬਟ ਮੈਨੂੰ ਲੱਗਦਾ ਹੈ ਕਿ ਜਦੋਂ ਕੋਈ ਵੀ ਪਾਰਟੀ ਨੂੰ ਸਪੋਰਟ ਕਰਨ ਤੋਂ ਪਹਿਲਾਂ ਉਹਦਾ ਮੈਨੀਫੈਸਟੋ ਚੈੱਕ ਕਰ ਲੈਣਾ ਚਾਹੀਦਾ ਕਿ ਉਹ ਆਪਣੇ ਪਹਿਲੇ ਮੈਨੀਫੈਸਟੋ ਕਿੰਨਾ ਖਰੇ ਉਤਰਿਆ, ਤਾਂ ਹੀ ਆਪਾਂ ਅਗਲੀ ਐਕਸਪੈਕਟੇਸ਼ਨ ਕਰ ਸਕਦੇ ਹਾਂ। ਜੇ ਪਿਛਲਾ ਹੀ ਨਹੀਂ ਖਰੇ ਉਤਰ ਪਾਏ, ਫਿਰ ਅਗਲੀ ਐਕਸਪੈਕਟੇਸ਼ਨ ਜਨਤਾ ਕੀ ਕਰੇਗੀ?
ਤੁਸੀਂ ਜਲੰਧਰ ਦੇ ਕਿਹੜੇ ਏਰੀਆ ਤੇ ਰਹਿਣ ਵਾਲੇ
ਕਈ ਨਗਰ।
ਹੋ? ਉਧਰ ਵਿਕਾਸ ਦੇ ਕਿੰਨੇ ਕੁ ਕੰਮ ਹੋਏ?
ਸਰ, ਜੇ ਤੁਸੀਂ ਕਹਿ ਸਕੋ ਤੇ ਹਾਲੇ ਕੋਈ ਡਿਵੈਲਪਮੈਂਟ ਮੈਨੂੰ ਕੋਈ ਵਧੀਆ ਚਾਂਸਸ ਨਜ਼ਰ ਨਹੀਂ ਆਇਆ, ਕੋਈ ਇੰਨੀ ਜ਼ਿਆਦਾ ਹੋਈ ਨਹੀਂ ਹੈ, ਪਰ ਐਕਸਪੈਕਟੇਸ਼ਨਸ ਤੇ ਹੈਗੀਆਂ ਕਿ ਹੋਣੀਆਂ ਚਾਹੀਦੀਆਂ ਵਾ। ਬਾਕੀ ਡਿਪੈਂਡ ਕਰਦਾ ਸਰਕਾਰ ਦੇ ਉੱਤੇ ਕਿਹੜੀ ਆਂਦੀ ਹੈ, ਕੌਣ ਕੀ ਕਰਦਾ ਹੈ, ਕਿਉਂਕਿ ਜਦੋਂ ਕੋਈ ਵੀ ਸਰਕਾਰ ਨਵੀਂ ਬਣਦੀ ਹੈ ਨਾ, ਪਹਿਲੇ ਦੇਖਿਆ ਜਾਂਦਾ ਕਿ ਉਹਨੇ ਪ੍ਰੀਵੀਅਸ ਕੀ ਕੀਤਾ ਹੈ, ਪ੍ਰੀਵੀਅਸ ਉਹਦਾ ਕੀ ਕੰਟਰੀਬਿਊਟ ਰਿਹਾ ਹੈ। ਆਪਾਂ ਇਨ ਫਿਊਚਰ ਅਗਰ ਤਾਂ ਹੀ ਐਕਸਪੈਕਟੇਸ਼ਨ ਕਰ ਸਕਦੇ ਹਾਂ। ਜੇ ਪ੍ਰੀਵੀਅਸ ਕੰਟਰੀਬਿਊਸ਼ਨ ਕੁਝ ਨਹੀਂ ਹੈਗਾ ਤਾਂ ਲੋੜ ਇੱਕ ਨਵੀਂ ਪਾਰਟੀ ਦੇ ਆਉਣ ਦੀ।
ਬਿਲਕੁਲ, ਜਦੋਂ ਉਮੀਦਵਾਰ ਤੁਹਾਡੇ ਕੋਲ ਆਣਗੇ ਤੇ ਉਹਨਾਂ ਨੂੰ ਕੀ ਸਵਾਲ ਕੀਤੇ ਜਾਣਗੇ?
ਸਰ, ਪਹਿਲਾਂ ਮੇਰੇ ਸਵਾਲ ਉਹੀ ਰਹਿਣਗੇ ਕਿ ਜੇਕਰ ਤੁਸੀਂ ਪ੍ਰੀਵੀਅਸ ਮਹੀਨੇ ਮੈਨੂੰ ਪਹਿਲਾਂ ਕੁਝ ਲਿਆ ਕੇ ਦਿਓ ਕਿ ਤੁਸੀਂ ਪ੍ਰੀਵੀਅਸ ਮਹੀਨੇ ਵਿੱਚ ਆਪਣਾ ਮੈਨੀਫੈਸਟੋ ਰੱਖਿਆ ਸੀ, ਉਹ 'ਚ ਕਿੰਨੇ ਫੁੱਲਫਿਲ ਕਰ ਪਾਏ ਹੋ, ਕਿੰਨੀਆਂ ਕੁ ਇੰਪਰੂਵਮੈਂਟਸ ਹੋਈਆਂ, ਪਹਿਲਾਂ ਉਹ ਦੱਸਣ, ਫਿਰ ਅਸੀਂ ਉਸ ਚੈੱਕ ਆਊਟ ਕਰਾਂਗੇ ਹੋਈਆਂ ਕਿ ਨਹੀਂ ਹੋਈਆਂ।
ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਚੰਨ ਸਿੰਘ ਹੈ।
ਚੰਨਣ ਜੀ, ਗੱਲ ਕਰੀਏ, ਲੋਕ ਸਭਾ ਦੇ ਚੁਣਾਵ ਆ ਗਏ ਹੈ। ਕਿਸ ਤਰ੍ਹਾਂ ਦੇਖਦੇ ਹੋ ਇਸ ਚੁਣਾਵ ਨੂੰ?
ਲੋਕ ਸਭਾ ਦੇ ਚੁਣਾਵ ਆ ਗਏ ਆ, ਆਪੋ ਆਪਣੀਆਂ ਪਾਰਟੀਆਂ ਜ਼ੋਰ ਲਾ ਰਹੀਆਂ ਨੇ। ਜਿਹੜੀ ਮੌਜੂਦਾ ਸਰਕਾਰ, ਇਹਦੇ ਤਾਂ ਹਾਲਾਤ ਮਾੜੇ ਲੱਗਦੇ ਆ। ਬਾਕੀ ਵੇਖੋ ਦੂਜੀਆਂ ਸਰਕਾਰਾਂ ਚੋਂ ਕਿਹੜੀ ਸਰਕਾਰ ਬਾਜੀ ਮਾਰਦੀ ਆ।
ਤੁਸੀਂ ਕੀ ਕੰਮ ਕਾਜ ਕਰਦੇ ਹੋ?
ਅਸੀਂ ਤਾਂ ਪ੍ਰਾਈਵੇਟ ਡਰਾਈਵਰੀ ਕਰਦੇ ਆ ਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਸ ਨੂੰ ਵੋਟ ਕਰਨੀ ਚਾਹੀਦੀ ਹੈ?
ਬਿਲਕੁਲ ਜੀ, ਜੋ ਸਾਡੀ ਮੌਜੂਦਾ ਸਰਕਾਰ ਆ, ਬਹੁਤ ਕੁਝ ਸੋਚਿਆ ਸੀਗਾ ਅਸੀਂ। ਇਹ ਸਰਕਾਰ ਨੇ ਵੱਡੇ ਵੱਡੇ ਵਾਅਦੇ ਵੀ ਕੀਤੇ ਸੀ, ਲੋਕਾਂ ਨੂੰ ਲਾਰੇ ਵੀ ਬਹੁਤ ਜ਼ਿਆਦਾ ਲਾਏ ਸੀਗੇ, ਪਰ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਜੋ ਵੀ ਸਰਕਾਰ ਨੇ ਬੀਬੀਆਂ ਨਾਲ ਵਾਅਦਾ ਕੀਤਾ ਸੀ, 2000 ਰੁਪਇਆ, ਤੁਹਾਡੀ ਪੈਨਸ਼ਨ 5000 ਰੁਪਇਆ ਕੀਤੀ ਜਾਊਗੀ, ਪਰ ਸਰਕਾਰ ਨੇ ਅਜੇ ਤੱਕ ਸਾਰੇ ਪਾਸਿਓਂ ਫੇਲੀਅਰ ਸਾਬਤ ਹੋਈ ਆ।
ਜਦੋਂ ਕਿ ਕੋਈ ਵੀ ਪਾਰਟੀ ਦਾ ਉਮੀਦਵਾਰ ਤੁਹਾਡੇ ਕੋਲ ਆਊਗਾ, ਕੀ ਸਵਾਲ ਕਰੋਗੇ?
ਬਿਲਕੁਲ ਜੀ, ਉਹਨੂੰ ਸਵਾਲ ਕਰਾਂਗੇ ਵੀ ਜੋ ਤੁਸੀਂ ਵਾਅਦੇ ਕੀਤੇ ਸੀ ਚੋਣਾਂ ਤੋਂ ਪਹਿਲਾਂ ਵੀ ਜਿੰਨੇ ਵੀ ਵਿਭਾਗਾਂ ਦੇ ਵਿੱਚ ਕੱਚੇ ਮੁਲਾਜ਼ਮ ਆ, ਉਹ ਸਾਡੀ ਸਰਕਾਰ ਆਉਣ ਤੇ ਹੀ ਪੱਕੇ ਕੀਤੇ ਜਾਵਾਂਗੇ ਔਰ ਜਿਹੜੀ ਪੁਰਾਣੀ ਪੈਨਸ਼ਨ ਆ ਉਹ ਬਹਾਲ ਕੀਤੀ ਜਾਏਗੀ ਔਰ ਜਿੰਨੇ ਵੀ ਦੂਸਰੀਆਂ ਸਰਕਾਰਾਂ ਦੇ ਪੈਂਡਿੰਗ ਕੰਮ ਪਏ ਸਾਰੇ ਪੂਰੇ ਕੀਤੇ ਜਾਣਗੇ, ਪਰ ਅਜੇ ਤੱਕ ਇੱਕ ਵੀ ਪੂਰਾ ਨਹੀਂ ਕੀਤਾ।
ਬਿਲਕੁਲ, ਤਸਵੀਰਾਂ ਵੀ ਨਾਲ ਦੀ ਨਾਲ ਦਿਖਾਉਂਦੇ ਆ, ਗੱਲਬਾਤ ਵੀ ਕਰਾਂਗੇ, ਕਿਉਂਕਿ ਬਹੁਤ ਸਾਰੇ ਸਵਾਲ ਹੈ ਲੋਕਾਂ ਦੇ ਸਰਕਾਰਾਂ ਦੇ ਨਾਲ, ਚਾਹੇ ਉਹ ਸਮੇਂ ਦੀਆਂ ਸਰਕਾਰਾਂ ਹੋਣ ਜਾਂ ਕੋਈ ਵੀ ਹੋਵੇ। ਕੀ ਨਾਂ ਹੈ ਜੀ ਆਪਣਾ?
ਗੁਰਿੰਦਰ ਸਿੰਘ।
ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਠੀਕ ਆ, ਕਿ ਕੋਈ ਵਿਸ਼ਵਾਸ ਥੋੜਾ ਹੋਇਆ ਕਿਸੇ ਤੇ, ਜਿਹੜਾ ਵੀ ਉਹਦਾ ਝੂਠੇ ਲਾਰੇ।
ਜਦੋਂ ਉਮੀਦਵਾਰ ਤੁਹਾਡੇ ਕੋਲ ਵੋਟ ਮੰਗਣ ਆਣਗੇ, ਕੀ ਸਵਾਲ ਕੀਤੇ ਜਾਣਗੇ?
ਕੋਈ ਜੇ ਕੋਈ ਸੱਚਾ ਬੰਦਾ ਹੋਵੇ ਤਾਂ ਕੋਈ ਸਵਾਲ ਇਹ ਕਰੀਏ ਕਿ ਅਸੀਂ ਤਾਂ ਕਈ ਬੰਦੇ ਇਹੋ ਜਿਹੇ ਇੱਥੇ ਹੈਗੇ ਜਿਹੜੇ ਸਰਕਾਰੀ ਮਹਿਕਮੇ 'ਚ ਬੁੱਢੇ ਹੋ ਗਏ, ਕੰਮ ਕਰਦੇ ਕਰਦੇ ਮੜੀਆਂ 'ਚ ਚਲੇ ਗਏ ਕਈ, ਉਹ 10 10 15 15 10 10 ਹਜ਼ਾਰ ਕਿ ਕਈ ਹਰ ਇੱਕ ਦਾ ਜੀ ਕਰਦਾ ਪੈਸੇ ਲੈਣ ਨੂੰ, ਪੈਨਸ਼ਨ ਲੈਣ ਨੂੰ, ਪੂਰੇ ਪੈਸੇ ਲੈਣ ਨੂੰ। ਉਹ ਠੇਕੇਦਾਰੀ ਸਿਸਟਮ, ਠੇਕੇਦਾਰੀ ਸਿਸਟਮ ਤੇ ਜਿਹੜਾ ਕੋਈ ਆਉਂਦਾ ਪਹਿਲੋਂ ਅਸੀਂ ਸਭ ਪੱਕੀ ਨੌਕਰੀ, ਸਰਕਾਰੀ ਨੌਕਰੀ, ਸਰਕਾਰੀ ਨੌਕਰੀ, ਸਰਕਾਰੀ ਨੌਕਰੀ। ਕਿਹੜਾ ਮਹਿਕਮਾ ਜਿੱਥੇ ਠੇਕੇਦਾਰ ਹੈ ਕੰਮ ਮਜ਼ਦੂਰ ਕਰਦਾ, ਪੈਸੇ ਠੇਕੇਦਾਰ ਲੈ ਕੇ ਪਾਸੇ ਹੋ ਜਾਂਦਾ। ਇਹ ਝੂਠਿਆਂ ਬੰਦਿਆਂ ਦੇ ਕਾਹਦੇ ਵਿਸ਼ਵਾਸ? ਕੋਈ ਵਿਸ਼ਵਾਸ ਨਹੀਂ।
ਵੋਟ ਕਰੋਗੇ ਕਿ ਨਹੀਂ?
ਨਹੀਂ, ਅਸੀਂ ਨਹੀਂ ਕਰਨਾ।
ਨਹੀਂ ਕਰੋਗੇ?
ਨਹੀਂ, ਜੇ ਝੂਠੇ ਹੈ ਹੀ ਝੂਠੇ ਆ ਤੇ ਕਰ ਵੀ ਵੋਟ ਕਿਹਨੂੰ ਕਰਨੀ? ਕੋਈ ਹੈ ਹੀ ਝੂਠੇ ਬੰਦੇ ਆ ਤੇ ਹਾਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕਾਫੀ ਗੁੱਸਾ ਵੀ ਹੈ ਲੋਕਾਂ ਦੇ ਮਨਾਂ ਦੇ ਵਿੱਚ, ਕਿਉਂਕਿ ਬਹੁਤ ਸਾਰੇ ਸਵਾਲ ਨੇ, ਬਹੁਤ ਗੱਲਾਂ ਨੇ। ਕੋਈ ਕੀ ਨਾਂ ਜੀ ਆਪਣਾ?
ਨਛੱਤਰ ਸਿੰਘ ਜੀ।
ਨਛੱਤਰ ਜੀ, ਚੋਣਾਂ ਆ ਗਈਆਂ ਲੋਕ ਸਭਾ ਦੀਆਂ, ਕਿਸ ਤਰ੍ਹਾਂ ਦੇਖਦੇ ਹੋ?
ਵੀ ਜੀ ਅਸੀਂ ਤਾਂ ਮਾਤੜ ਬੰਦੇ, ਦਿਹਾੜੀਦਾਰ ਬੰਦੇ ਆ, ਅਸੀਂ ਤੇ ਕੰਮ ਕਰਨਾ ਜੀ, ਚੋਣਾਂ ਨਾਲ ਸਾਡਾ ਕੀ ਸੰਬੰਧ ਹੈ ਜੀ?
ਫਿਰ ਵੀ ਵੋਟ ਤੇ ਪਾਉਂਦੇ ਹੋਵੋਗੇ?
ਵੋਟ ਤੇ ਪਾਵਾਂਗੇ ਜੀ, ਜਿੱਥੇ ਵੋਟ ਦਾ ਆਪਣੀ ਵੋਟ ਬਣਾਈ ਆ ਤੇ ਵੋਟ ਪਾਵਾਂਗੇ ਜੀ।
ਕੀ ਸਵਾਲ ਕਰੋਗੇ ਜਦੋਂ ਵੋਟ ਮੰਗਣ ਤੁਹਾਡੇ ਕੋਲ ਉਮੀਦਵਾਰ?
ਅਸੀਂ ਤੇ ਵੋਟ ਕਰਦੇ ਆ ਜੀ, ਆਧਾਰ ਕਾਰਡ ਦਾ ਜਿਹੜਾ ਇਹ ਸਾਡਾ ਬੰਦ ਕੀਤਾ ਗਿਆ। ਅਸੀਂ ਬੱਚੇ ਆਪਣੇ ਨਿੱਕੇ ਨਿੱਕੇ ਬੱਚੇ ਪਾਲਣੇ ਆ, ਮਤਲਬ ਆਧਾਰ ਕਾਰਡ ਤੇ ਕੋਈ ਸਰਕਾਰ ਇਹਦੇ ਬਾਰੇ ਕੋਈ ਸੋਚੇ ਸਾਡੇ ਬਾਰੇ, ਗਰੀਬਾਂ ਬਾਰੇ। ਅਸੀਂ ਪ੍ਰਾਈਵੇਟ ਕੰਮ ਕਰਨਾ, ਇੱਕ ਬਹੁਤ ਬੁਰਾ ਹਾਲ ਆ ਸਾਡਾ। ਇਹ ਸ਼ਰਮੋ ਸ਼ਰਮੀ ਇੱਕ ਘਰੋਂ ਆ ਜਾਈਦਾ, ਦਿਹਾੜੀ ਕੋਈ ਬਚਦੀ ਨਹੀਂ ਆ, ਰੋਜ਼ ਆ ਕੇ ਚਲ ਜਾਈਦਾ ਇੱਦਾਂ ਹੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅੰਮ੍ਰਿਤਸਰ ਦੇ ਰਹਿਣ ਵਾਲੇ ਆ।
ਕਿੰਨਾ ਕੁ ਵਿਕਾਸ ਦੀ ਗੱਲ ਕਰੀਏ, ਕਿੰਨਾ ਕੁ ਵਿਕਾਸ ਦੇ
ਆਸ ਬਾਰੇ ਦੇ ਵਿੱਚ ਜੀ ਹੁਣ ਮੈਂ ਕੀ ਗੱਲ ਕਰਾਂ, ਅਸੀਂ ਤਾਂ ਆਪਣੇ ਇਹ ਆਂਦੇ ਆਂਦੇ ਕੋਈ ਆਧਾਰ ਕਾਰਡ ਦਾ ਮਸਲਾ ਹੱਲ ਕੀਤਾ ਜਾਵੇ ਸਰਕਾਰ ਨੂੰ, ਅਸੀਂ ਇਹ ਬੇਨਤੀ ਕਰਦੇ ਹਾਂ ਜੀ। ਧੰਨਵਾਦ ਜੀ।
ਕੀ ਨਾਂ ਹੈ ਸਰਦਾਰ ਜੀ ਆਪਣਾ?
ਰਵਿੰਦਰ ਸਿੰਘ।
ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖ ਰਹੇ ਹਾਂ, ਵਧੀਆ ਵਾ।
ਕਿਸ ਨੂੰ ਵੋਟ ਕੀਤੀ ਜਾਊਗੀ?
ਕਾਂਗਰਸ ਨੂੰ ਦਿੱਤੀ ਜਾਊ।
ਹਾਂਜੀ,
ਕਾਂਗਰਸ ਨੂੰ।
ਕਾਂਗਰਸ ਨੂੰ।
ਹੋਰ ਇਹਨਾਂ ਤੋਂ ਕੀ ਲੈਣਾ, ਝਾੜੂ ਵਾਲੇ ਤੋਂ ਕੀ ਲੈਣਾ, ਅੱਗੇ ਕੀ ਦੇ ਦਿੱਤਾ ਸਾਨੂੰ?
ਬਿਲਕੁਲ, ਹੋਰ ਵੀ ਇੱਥੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰਾ ਗੁੱਸਾ ਹੈ, ਬਹੁਤ ਸਾਰੇ ਸਵਾਲ ਨੇ। ਮੁੱਖ ਮੰਤਰੀ ਬਜ਼ੁਰਗ ਵੀ ਮੌਜੂਦ ਹੈ, ਗੱਲਬਾਤ ਕਰਦੇ ਆ। ਕੀ ਨਾਂ ਕੀ ਹੈ ਬਜ਼ੁਰਗੋ ਤੁਹਾਡਾ?
ਬਲਦੇਵ ਸਿੰਘ ਜਸਵਾਲ।
ਲੋਕ ਸਭਾ ਦੇ ਚੁਣਾਵ ਆ ਗਏ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਚੁਣਾਵ ਆ ਗਿਆ, ਬਹੁਤ ਵਧੀਆ ਗੱਲ ਹੈਗੀ ਆ। ਚੁਣਾਵ ਤਾਂ ਵੋਟਾਂ ਪਾਣੀਆਂ ਪਾਣੀਆਂ ਆਪਾਂ।
ਕਿਹੜੇ ਕੰਮਾਂ ਨੂੰ ਦੇਖ ਕੇ ਜਿਹੜੀ ਵੋਟ ਪਾਉਂਗੇ ਤੁਸੀਂ?
ਮੈਂ ਤਾਂ ਆਪ ਪਾਰਟੀ ਨੂੰ ਪ੍ਰੈਫਰ ਕਰਦਾ ਆ, ਕਿਉਂਕਿ ਉਹਨਾਂ ਨੇ ਕੰਮ ਕੀਤੇ ਆ। ਲੋਕ ਪਸੰਦ ਕਰਨ ਜਾਂ ਨਾ ਕਰਨ, ਪਰ ਆਪ ਨੇ ਜਿਹੜਾ ਕੰਮ ਕੀਤਾ ਲੋਕਾਂ ਦੇ ਭਲੇ ਲਈ ਕੀਤਾ ਹੈਗਾ।
ਬਿਲਕੁਲ, ਮੁੱਖ ਮੰਤਰੀ Punjab ਕਹਿੰਦੇ ਜਦੋਂ ਕੋਈ ਵੀ ਨੇਤਾ ਤੁਹਾਡੇ ਕੋਲ ਆਵੇ ਉਸ ਨੂੰ ਸਵਾਲ ਜ਼ਰੂਰ ਕਰੋ।
ਬਿਲਕੁਲ।
ਤੁਸੀਂ ਕੀ ਸਵਾਲ ਕਰੋਗੇ?
ਮੈਂ ਸਵਾਲ ਇਹ ਕਰੂੰਗਾ ਵੀ ਜਿੱਦਾਂ ਆਪ ਪਾਰਟੀ ਹੈ, ਜਿੱਦਾਂ ਆਮ ਆਮ ਬੰਦਾ ਹੈ, ਹਰ ਬੰਦੇ ਦੇ ਨਾਲ ਉਹ ਮਿਕਸ ਹੋ ਕੇ, ਮਤਲਬ ਏਦਾਂ ਹੈ ਨਾ ਕਿ ਇਹ ਨਹੀਂ ਹੈ ਕਿ ਮੈਂ ਐਮਐਲਏ ਆ ਤਾਂ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਤੇ ਮਤਲਬ ਸਾਡੇ ਨਾਲ ਉਹ ਏਦਾਂ ਆਮ ਬੰਦਿਆਂ ਵਾਂਗਰ ਗੱਲ ਕਰਨ, ਇਹ ਮਤਲਬ ਆਪਣੇ ਆਪ ਨੂੰ ਇਹ ਨਾ ਸਮਝ ਮੈਂ ਮਿਨਿਸਟਰ ਹੈ ਜਾਂ ਮੈਂ ਐਮਐਲਏ ਹੈਗਾ।
ਜੇ ਵਿਕਾਸ ਦੇ ਕੰਮਾਂ ਦੀ ਗੱਲ ਕਰੀਏ, ਕਿੰਨੇ ਕੁ ਜਲੰਧਰ 'ਚ ਵਿਕਾਸ ਦੇ ਕੰਮ ਹੋਏ?
ਮੇਰੇ ਲਿਹਾਜ਼ ਨਾਲ ਤਾਂ ਵਧੀਆ ਹੀ ਹੈਗਾ, ਕਿਉਂਕਿ ਹਰ ਬੰਦਾ ਖੁਸ਼ ਨਹੀਂ ਹੋ ਕਰ ਸਕਦੇ, ਹਰ ਬੰਦੇ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ, ਕਿਉਂਕਿ ਬੰਦੇ ਨੇ ਫਿਰ ਵੀ ਕਹਿਣਾ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਇਸ ਕਰਕੇ ਆਪ ਪਾਰਟੀ ਮੈਨੂੰ ਚੰਗੀ ਲੱਗੀ ਹੈ ਖਾਸ ਕਰਕੇ।
ਬਿਲਕੁਲ, ਸਾਰਿਆਂ ਨੂੰ ਆਪਾਂ ਖੁਸ਼ ਵੀ ਨਹੀਂ ਕਰ ਸਕਦੇ, ਪਰ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਸਵਾਲ ਹੁੰਦੇ ਨੇ। ਭਾਈ ਸਾਹਿਬ ਮੌਜੂਦ ਹੈ। ਕੀ ਨਾਮ ਆਪਣਾ?
ਅਖਿਲ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ। ਲੋਕ ਸਭਾ ਦੇ ਚੁਣਾਵ ਆ ਗਏ ਆ, ਤੁਹਾਡੇ ਉੱਤੇ ਮਹਾਰਾਣੀ ਜੀ ਬੀਜੇਪੀ ਵੱਲੋਂ ਨੇ।
ਹਾਂਜੀ।
ਕੀ ਕੰਮਾਂ ਨੂੰ ਦੇਖ ਕੇ ਇਸ ਵਾਰ ਵੋਟ ਪਾਉਂਗੇ?
ਮੈਂ ਤਾਂ ਜੀ ਆਮ ਆਦਮੀ ਪਾਰਟੀ ਨੂੰ ਪਾਵਾਂਗਾ। ਉਹਨਾਂ ਦੇ ਕੰਮਾਂ ਤੋਂ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਲੇਡੀਜ਼ ਦਾ ਕਿਰਾਇਆ ਫ੍ਰੀ ਹੈ ਜੀ ਤੇ ਬਿਜਲੀ ਦਾ ਬਿੱਲ ਵੀ ਸਾਡਾ ਮਾਫ ਹੈ।
ਹੋਰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਮੁੱਖ ਮੰਤਰੀ Punjab ਵੀ ਕਹਿੰਦੇ ਆ, ਜਦੋਂ ਕੋਈ ਵੀ ਲੀਡਰ ਆਵੇ ਉਸ ਨੂੰ ਸਵਾਲ ਜ਼ਰੂਰ ਕਰੋ।
ਹਾਂਜੀ, ਉਹਨਾਂ ਦੀ ਗੱਲ ਬਹੁਤ ਸਹੀ ਆ, ਸਵਾਲ ਜ਼ਰੂਰ ਬਣਦਾ ਸਾਡਾ, ਕਿਉਂਕਿ ਅਸੀਂ ਵੋਟ ਜਦ ਪਾਉਂਦੇ ਤਾਂ ਉਹਨਾਂ ਦੇ ਕੰਮ, ਸਾਨੂੰ ਉਹਨਾਂ ਦਾ ਰਿਜ਼ਲਟ ਵੀ ਲੈਣਾ ਚਾਹੀਦਾ ਵੀ ਉਹਨਾਂ ਦਾ ਕੰਮ ਕੀ ਹੈ, ਰਿਪੋਰਟ ਕਾਰਡ ਅਸੀਂ ਲੈਣਾ ਚਾਹੀਦਾ।
ਤੇ ਕੀ ਸਵਾਲ ਕੀਤੇ ਜਾਣਗੇ?
ਮੌਜੂਦਾ ਸਰਕਾਰ ਤਾਂ ਆਪਣੇ ਕੰਮ ਕਰ ਰਹੀ ਹੈ ਜੀ, ਮਾਨ ਸਾਹਿਬ ਆਪਣੇ ਕੰਮ ਕਰ ਰਹੇ ਨੇ।
ਜੇ ਬਾਕੀ ਲੀਡਰ ਆਣਗੇ, ਉਹਨਾਂ ਨੂੰ ਕੀ ਸਵਾਲ ਕਰੋਗੇ?
ਉਹਨਾਂ ਨੂੰ ਸਵਾਲ ਕਰਾਂਗੇ ਜੀ, ਤੁਹਾਡੇ 5 ਸਾਲ ਦੀ ਕਾਰਗੁਜ਼ਾਰੀ ਕੀ ਆ, ਉਸ ਬਾਰੇ ਪੁੱਛਾਂਗੇ।
ਹੋਰ ਵੀ ਬਜ਼ੁਰਗ ਸਾਡੇ ਨਾਲ ਮੌਜੂਦ ਹੈ। ਕੀ ਹਾਲ ਚਾਲ ਹੈ ਅੰਕਲ? ਕੀ ਨਾਂ ਜੀ ਆਪਣਾ?
ਨਰਿੰਦਰ ਕੁਮਾਰ।
ਕਿੱਥੇ ਰਹਿਣ ਵਾਲੇ?
ਪਟਿਆਲੇ ਦੇ।
ਪਟਿਆਲੇ ਤੋਂ। ਕਿਸ ਤਰ੍ਹਾਂ ਦੇਖਦੇ ਹੋ, ਲੋਕ ਸਭਾ ਦੇ ਚੁਣਾਵ ਆ ਗਏ ਹੈ, ਕੀ ਕੰਮਾਂ ਨੂੰ ਦੇਖ ਕੇ ਤੁਸੀਂ ਜਿਹੜੀ ਵੋਟ ਜਿਹੜੀ ਆਪਣੀ ਦੋਗੇ?
ਇਹਦੇ ਬਾਰੇ ਮੈਂ ਕਿਆ ਕਹਿ ਸਕਦਾ ਹਾਂ ਜੀ।
ਕਿਉਂ, ਵੋਟ ਨਹੀਂ ਪਾਣੀ ਅਸੀਂ?
ਵੋਟ ਤਾਂ ਪਾਣੀ ਹੈ ਜੀ।
ਫਿਰ ਕੀ ਕੰਮ ਕਾਜ ਦੇਖ ਕੇ ਵੋਟ ਪਾਉਂਗੇ?
ਜਿਹੜਾ ਚੰਗਾ ਕੰਮ ਕਰੇਗਾ, ਉਸੀ ਨੂੰ ਵੋਟ ਪਾ ਦਾਂਗੇ ਜੀ, ਹੋਰ।
ਕਿੰਨੇ ਕੁ ਕੰਮ ਤੁਹਾਡੇ ਏਰੀਆ ਦੇ ਵਿੱਚ ਹੋਏ ਨੇ?
ਅਜੇ ਤਾਂ ਹੋਏ ਹੈ, ਖਾਸੇ ਕੰਮ ਤਾਂ ਹੋਏ।
ਜਦੋਂ ਲੀਡਰ ਆਣਗੇ ਤੁਹਾਡੇ ਕੋਲ ਵੋਟ ਮੰਗਣ ਲਈ, ਸਵਾਲ ਕਰੋਗੇ?
ਨਹੀਂ, ਕੋਈ ਸਵਾਲ ਨਹੀਂ ਕਰਾ ਜੀ ਅਸੀਂ।
ਕਿਉਂ? ਹੱਕ ਬਣਦਾ ਸਾਡਾ।
ਕਿਆ ਕਹਿ ਸਕਦਾ ਜੀ, ਕੁਛ ਨਹੀਂ ਕਹਿ ਸਕਦਾ।
ਆਜੋ ਮੈਡਮ, ਆਜੋ, ਆਜੋ। ਕੀ ਨਾਮ ਜੀ ਆਪਣਾ?
ਅਨਾਮਿਕਾ।
ਲੋਕ ਸਭਾ ਵੋਟ ਬਣੀ ਹੈ ਪਹਿਲੇ ਦੱਸੋ?
ਹਾਂਜੀ, ਬਣੀ ਹੋਈ।
ਚੁਣਾਵ ਆ ਗਏ ਹੈ, ਕੀ ਕੰਮਕਾਜ ਵੇਖ ਕੇ ਆਪਣੀ ਵੋਟ ਕਾਸਟ ਕਰੋਗੇ ਤੁਸੀਂ?
ਜੇ ਵਧੀਆ ਕੰਮ ਲੱਗਿਆ ਤਾਂ ਅਸੀਂ ਆਮ ਆਦਮੀ ਨੂੰ ਹੀ ਪਾਵਾਂਗੇ।
ਜਦੋਂ ਲੀਡਰ ਤੁਹਾਡੇ ਕੋਲ ਵੋਟ ਮੰਗਣ ਆਣਗੇ, ਕੀ ਸਵਾਲ ਕੀਤੇ ਜਾਣਗੇ? ਸਵਾਲ ਤਾਂ ਕਰੋਗੇ ਨਾ?
ਹਾਂਜੀ।
ਕੀ ਸਵਾਲ ਕਰੋਗੇ ਲੀਡਰਾਂ ਨੂੰ ਵੀ ਕਿਉਂ ਉਹਨਾਂ ਨੂੰ ਵੋਟ ਪਾਈ ਜਾਵੇ?
ਵੀ ਮਤਲਬ ਵੀ ਕਾਫੀ ਸਹੂਲਤਾਂ ਦੇ ਰਹੇ ਨੇ ਵੈਸੇ ਸਰਕਾਰ, ਵਧੀਆ ਵਧੀਆ ਕੰਮ ਕਰ ਰਹੇ ਨੇ ਵੈਸੇ, ਤਾਂ ਅਸੀਂ ਇਹਨਾਂ ਨੂੰ ਹੀ ਪਾਵਾਂਗੇ ਵੋਟ, ਆਮ ਆਦਮੀ ਨੂੰ।
ਆਮ ਆਦਮੀ ਪਾਰਟੀ ਦਾ ਵਧੀਆ ਪਾਰਟੀ ਲੱਗੀ?
ਹਾਂਜੀ, ਵਧੀਆ ਲੱਗਿਆ।
ਬਿਲਕੁਲ। ਹੋਰ ਵੀ ਆਜੋ। ਕੀ ਨਾਮ ਆਪਣਾ?
ਅਮਰਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਗੋਇੰਦਵਾਲ ਸਾਹਿਬ।
ਹਾਂਜੀ?
ਗੋਇੰਦਵਾਲ ਸਾਹਿਬ।
ਗੋਬਿੰਦਵਾਲ ਸਾਹਿਬ। ਵੋਟ ਬਣੀ ਹੈ?
ਨਹੀਂ।
ਨਹੀਂ ਬਣੀ। ਕੀ ਕਹਿਣਾ ਚਾਹੁੰਦੇ ਹੋ, ਲੋਕ ਸਭਾ ਦੇ ਚੁਣਾਵ ਆ ਗਏ ਹੈ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਉਤਰਨਗੇ, ਕੀ ਕਹਿਣਾ ਚਾਹੁੰਦੇ ਹੋ?
ਕੁਝ ਨਹੀਂ ਹੋਣਾ ਇਹਨਾਂ ਤੋਂ, ਕੱਖ ਵੀ ਨਹੀਂ ਹੋਣਾ।
ਕਿਉਂ?
ਏਦਾਂ ਹੀ ਆ ਬਸ, ਕੰਮ ਸਾਫ਼ ਆ।
ਜਨਤਾ, ਤੁਸੀਂ ਸੁਣਿਆ ਵੀ ਕਈਆਂ ਦੇ ਮਨਾਂ ਦੇ ਵਿੱਚ ਸਰਕਾਰਾਂ ਨੂੰ ਲੈ ਕੇ ਕਾਫੀ ਰੋਸ਼ ਹੈ, ਕਈਆਂ ਨੇ ਕਈ ਸਵਾਲ ਕੀਤੇ, ਕਈਆਂ ਨੇ ਆਪਣੀਆਂ ਮੰਗਾਂ ਰੱਖੀਆਂ। ਕੁਝ ਹੋਰ ਲੋਕ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਜੀ ਆਪਣਾ?
ਹਰਦੀਪ ਸਿੰਘ ਰਾਜੂ।
ਹਰਦੀਪ ਜੀ, ਜੇ ਗੱਲ ਕਰੀਏ ਲੋਕ ਸਭਾ ਦੇ ਚੁਣਾਵ ਆ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਚੁਣਾਵਾਂ ਨੂੰ?
ਚੁਣਾਵ ਆ ਗਿਆ, ਪਰ ਸਾਡਾ ਜਿਹੜਾ ਬਿਜ਼ਨਸ ਡੈਡ ਆ ਦਿਨੋਂ ਦਿਨ। ਅਸੀਂ ਤੇ ਚਾਹੁੰਦੇ ਨਹੀਂ ਚੁਣਾਵ ਹੋਣ। ਅਸੀਂ ਤੇ ਇੱਕੋ ਹੀ ਮੰਗ ਰੱਖੀ ਆ ਕਿ ਰਾਸ਼ਟਰਪਤੀ ਰਾਜ ਲਾਗੂ ਹੋ ਥੋੜੇ ਟਾਈਮ ਲਈ, ਥੋੜਾ ਜਿਹਾ ਜਿਹੜਾ ਹੁਣ ਲੁੱਟ ਖੋਹ ਵਾਰਦਾਤਾਂ ਹੁੰਦੀਆਂ ਇਹਨਾਂ ਨੂੰ ਠੱਲ ਪਵੇ। ਸਰਕਾਰਾਂ ਜਿਹੜੀਆਂ ਵੀ ਆਈਆਂ ਆ, ਲੁੱਟ ਖੋਹ ਨਸ਼ਾ ਨਹੀਂ ਰੁਕਿਆ ਇਹਨਾਂ ਤੋਂ, ਨਾ ਹੀ ਇਹਨਾਂ ਤੋਂ ਰੁਕਣਾ ਆ। ਠੀਕ ਆ ਜੀ, ਇਸ ਕਰਕੇ ਰਾਸ਼ਟਰਪਤੀ ਰਾਜ ਲਾਗੂ ਥੋੜੇ ਟਾਈਮ ਲਈ ਲਾਇਆ ਜਾਵੇ, ਥੋੜਾ ਸਿਸਟਮ Punjab ਦਾ ਸਿਸਟਮ ਸਹੀ ਹੋਵੇ, ਉਸ ਤੋਂ ਬਾਅਦ ਚ VOTING ਦਾ ਕੰਮ ਕੀਤਾ ਜਾਵੇ।
ਜਦੋਂ ਉਮੀਦਵਾਰ ਤੁਹਾਡੇ ਕੋਲ ਵੋਟ ਮੰਗਣ ਆਣਗੇ, ਕੀ ਸਵਾਲ ਕਰੋਗੇ ਉਹਨਾਂ ਨੂੰ, ਕੀ ਗੱਲਾਂ ਕਹੋਗੇ? ਕਿਉਂਕਿ ਕਿੰਨੇ ਕੁ ਵਿਕਾਸ ਦੇ ਕੰਮ ਹੋਏ ਆ, ਹਰ ਕਿਸੇ ਨੂੰ ਪੁੱਛਣ ਦਾ ਹੱਕ ਹੁੰਦਾ, ਤੇ ਤੁਸੀਂ ਕੀ ਸਵਾਲ ਕਰੋਗੇ?
ਅਸੀਂ ਸਵਾਲ ਕਰਾਂਗੇ ਜੀ, ਸਾਡੇ ਕੋਲ ਹੁਣ ਪਿਛਲੀ ਵਾਰ ਵੀ ਆਏ ਸੀਗੇ ਇੱਥੇ, ਅਸੀਂ ਕੋਲੋਂ 20-25 ਹਜ਼ਾਰ ਇਹ ਖਰਚਾ ਕਰਕੇ ਉਹਨਾਂ ਨੂੰ ਸੱਦਿਆ। ਮੁੜ ਕੇ ਕੋਈ ਵਿਕ ਜਾਂਦਾ ਆ, ਕੋਈ ਆਪਣੀ ਮਰਜ਼ੀ ਨਾਲ ਚੱਲ ਜਾਂਦਾ ਆ, ਕੋਈ ਡਰ ਦੇ ਚੱਕਰ 'ਚ ਚੱਲ ਜਾਂਦਾ, ਘਪਲੇ ਕੀਤੇ ਆ। ਇਸ ਕਰਕੇ ਕੋਈ ਸਮਝੋਂ ਬਾਹਰ ਹੀ ਆ ਸਿਸਟਮ, ਸਾਡੇ ਸਮਝੋਂ ਬਾਹਰ ਆ। ਅਸੀਂ ਕੋਈ ਮੰਗ ਕਰਾਂਗੇ ਰਾਸ਼ਟਰਪਤੀ ਰਾਜ ਲਾਗੂ ਲੱਗ ਜੇ ਸਾਲ 2 ਸਾਲ ਵਾਸਤੇ, ਉਸ ਤੋਂ ਬਾਅਦ ਚ ਜਦੋਂ ਮਾਹੌਲ ਠੀਕ ਹੋ ਜੇ, ਉਸ ਤੋਂ ਬਾਅਦ ਚ VOTING ਦਾ ਕੰਮ ਸ਼ੁਰੂ ਕਰ।
ਕਿਸ ਤਰ੍ਹਾਂ ਦੇ ਕੰਮਕਾਜ ਤੁਹਾਡੇ ਏਰੀਆ ਦੇ ਵਿੱਚ?
ਬਿਲਕੁਲ ਡੈਡ ਆ ਜੀ, ਖਤਮ ਆ ਜੀ। 15-15 ਦਿਨ ਗੱਡੀ ਨਹੀਂ ਜਾ ਰਹੀ। ਸਾਡਾ ਤਾਂ ਸਿਸਟਮ ਬਿਲਕੁਲ ਹੀ, ਅਸੀਂ ਕੱਲ੍ਹ ਹੀ 2 ਗੱਡੀਆਂ ਵੇਚ ਕੇ ਹਟੇ ਆ, ਕਿਉਂਕਿ ਸਾਡਾ ਹੁਣ ਕੰਮ ਬਿਲਕੁਲ ਡਾਊਨ ਆ।
ਕਿਉਂ, ਕੰਮ ਕਿਉਂ ਡਾਊਨ ਹੈ?
ਸਮਝ ਹੀ ਨਹੀਂ ਆ ਕੀ ਹਾਲਾਤ ਆ। ਦਿਨੋਂ ਦਿਨ ਕੰਮ ਲੋਕਾਂ ਦੀ ਤਰੱਕੀ ਹੁੰਦੀ ਆ, ਸਾਡੀ ਟਰਾਂਸਪੋਰਟ ਲਾਈਨ ਦਿਨੋਂ ਦਿਨ ਡੈਡ ਹੋਈ ਜਾਂਦੀ ਆ। ਸਾਡੇ ਸਮਝੋਂ ਬਾਹਰ ਹੀ ਆ ਸਾਰੀ ਗੇਮ।
ਬਿਲਕੁਲ, ਕੁਝ ਹੋਰ ਵੀ ਲੋਕ ਇੱਥੇ ਮੌਜੂਦ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵੀ ਬਹੁਤ ਸਾਰੇ ਸਵਾਲ ਹੈ ਲੋਕਾਂ ਦੇ ਕੰਮਾਂ ਨੂੰ ਲੈ ਕੇ, ਵਿਕਾਸ ਦੇ ਗੱਲਾਂ ਨੂੰ ਲੈ ਕੇ। ਭਾਈ ਸਾਹਿਬ, ਕੀ ਨਾਂ ਜੀ ਆਪਣਾ?
ਸੁਰਜੀਤ ਸਿੰਘ।
ਜੀ, ਲੋਕ ਸਭਾ ਦੇ ਚੁਣਾਵ ਆ ਗਏ, ਕਿਸ ਤਰ੍ਹਾਂ ਦੇਖ?
ਭਾਜੀ, ਚੁਣਾਵ ਤਾਂ ਦੇਖੋ 5 ਸਾਲ ਬਾਅਦ ਆਉਂਦੇ ਆ, ਪਰ ਸਰਕਾਰਾਂ ਕੋਈ ਕਿਸੇ ਦਾ ਵੀ ਜਿਹੜਾ ਬੈਕਵਰਡ ਏਰੀਆ ਹੋ ਗਿਆ, ਕਿਸੇ ਦਾ ਨਹੀਂ ਸੋਚਦੀ। ਸਾਡਾ ਟੈਕਸੀ ਦਾ ਕੰਮ ਆ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਕੋਈ ਸਹੂਲਤ ਨਹੀਂ ਦਿੱਤੀ, ਨਾ ਕਿਸੇ ਵੀ ਸਰਕਾਰ ਨੇ ਜਿੱਤਣ ਤੋਂ ਬਾਅਦ ਆ ਕੇ ਪੁੱਛਿਆ। ਐਮਐਲਏ ਲਾ ਲਓ, ਐਮਪੀ ਲਾ ਲਓ, ਕੋਈ ਵੀ ਲਾ ਲਓ। ਤੇ ਅਸੀਂ ਤਾਂ ਚਾਹੁੰਦੇ ਆ ਵੀ ਚੁਣਾਵ ਹੋਣੇ ਨਾ,
ਕਿਉਂ?
ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ ਆ।
ਕੀ ਕਾਰਨ ਹੈ?
ਕਾਰਨ ਇਹਦਾ ਇਹੀ ਹੈ ਵੀ ਜਿਹੜੀ ਵੀ ਸਰਕਾਰ ਆਉਂਦੀ ਆ, ਬਹਿਲਾ ਫੁਸਲਾ ਕੇ ਲੋਕਾਂ ਨੂੰ ਆਪਣੇ ਗੱਲਾਂ ਚ ਲਾ ਲੈਂਦੇ, ਵੋਟਾਂ ਲੈ ਲੈਂਦੇ। ਵੋਟਾਂ ਲੈਣ ਤੋਂ ਬਾਅਦ ਕੋਈ ਨਹੀਂ ਪੁੱਛਦਾ। ਜੇ ਆਪਾਂ ਕੋਈ ਆਪਣਾ ਮੁੱਦਾ ਲੈ ਕੇ ਜਾਂਦੇ ਆ ਕਿਸੇ ਦੇ ਐਮਪੀ ਕੋਲ ਜਾਂ ਐਮਐਲਏ ਕੋਲ, ਉਹ ਸਾਨੂੰ ਝੂਠਾ ਆਸ਼ਵਾਸਨ ਦੇ ਕੇ ਤੋਰ ਦਿੰਦੇ ਆ, ਕੋਈ ਸਾਡਾ ਕੰਮ ਨਹੀਂ ਕਰਦੇ।
ਪਰ ਹੁਣ ਤਾਂ ਉਹ ਤੁਹਾਡੇ ਕੋਲ ਆਪ ਚੱਲ ਕੇ ਆਣਗੇ ਤਾਂ ਸਵਾਲ ਨਹੀਂ ਕਰੋਗੇ ਉਹਨਾਂ ਨੂੰ?
ਪਹਿਲਾਂ ਵੀ ਚੱਲ ਕੇ ਆਉਂਦੇ ਆ ਜੀ। ਆ ਜਦੋਂ ਸਾਡੇ ਦਫ਼ਤਰ ਚੁੱਕ ਹੋਏ ਆ, ਦਫ਼ਤਰ ਚੁੱਕ ਹੋਣ ਤੋਂ ਬਾਅਦ ਸਾਡੇ ਕੋਲ ਜਿਹੜਾ ਐਮਪੀ ਸੀਗਾ ਇੱਥੇ ਦਾ ਸੁਖੇਰ ਰਿੰਕੂ, ਉਹ ਵੀ ਚੱਲ ਕੇ ਆਏ ਸੀ। ਸਾਨੂੰ ਉਹਨਾਂ ਨੇ ਬੜਾ ਭਰੋਸਾ ਦਿੱਤਾ ਵੀ ਤੁਹਾਡੇ ਦਫ਼ਤਰ ਮੈਂ ਦੁਬਾਰਾ ਤੋਂ ਰਖਵਾਵਾਂਗਾ, ਤੁਹਾਡਾ ਕਾਰੋਬਾਰ ਜਿੱਦਾਂ ਪਹਿਲਾਂ ਚੱਲਦਾ ਸੀ ਉਦਾਂ ਹੀ ਚੱਲੇਗਾ। ਪਰ ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਅਸੀਂ ਬਹੁਤ ਵਾਰੀ ਉਹਨਾਂ ਦੇ ਦਫ਼ਤਰ ਗਏ ਆ, ਸਾਨੂੰ ਬਸ ਲਾਰੇ ਲਾ ਕੇ ਤੋਰ ਦਿੰਦੇ ਰਹੇ ਆ। ਹੁਣ ਉਹ ਆਪ ਪਾਰਟੀ ਛੱਡ ਕੇ ਦੂਸਰੀ ਪਾਰਟੀ ਚਲ ਗਏ ਆ। ਹੁਣ ਇਸ ਸਰਕਾਰ ਤੋਂ, ਜਿਹੜੀ ਮੌਜੂਦਾ ਸਰਕਾਰ ਆ, ਅਸੀਂ ਕਿਹਦੇ ਕੋਲ ਆਪਣੀ ਗੁਹਾਰ ਲਗਾਈਏ? ਇਸ ਕਰਕੇ ਅਸੀਂ ਤਾਂ ਹਰ ਸਰਕਾਰ ਤੋਂ ਦੁਖੀ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੇਮ ਹੀ ਆ ਜੀ, ਸਭ ਤੋਂ ਦੁਖੀ ਆ ਬੰਦਾ ਹਰੇਕ ਤੋਂ, ਜਿਹਨੂੰ ਮਰਜ਼ੀ ਵੋਟ ਪਾ ਕੇ ਦੇਖ ਲਓ ਜੀ, ਇੱਕੋ ਹੀ ਗੱਲ ਆ ਸਭ ਦੀ, ਝੂਠੇ ਵਾਅਦੇ ਹੀ ਆ। ਕੀ ਮੋਦੀ ਦੇ, ਕੀ ਕੇਜਰੀਵਾਲ ਸਾਹਿਬ, ਇੱਕੋ ਹੀ ਗੱਲ ਆ, ਇੱਕੋ ਰੱਸੇ ਬੰਨਣ ਵਾਲਾ ਕੰਮ ਹੈ ਇਹ ਸਭ।
ਸਵਾਲ ਨਹੀਂ ਕਰੋਗੇ ਇਸ ਵਾਰ ਉਹਨਾਂ ਨੂੰ?
ਸਵਾਲ ਤਾਂ ਹਰੇਕ ਵਾਰੀ ਕਰੀਦਾ ਜੀ, ਸਵਾਲ ਦਾ ਜਵਾਬ ਤਾਂ ਮਿਲਣਾ ਚਾਹੀਦਾ। ਕੀ ਫਾਇਦਾ ਬਾਰ-ਬਾਰ ਮੂੰਹ ਥਕਾਉਣ ਦਾ?
ਜਵਾਬ ਨਹੀਂ ਮਿਲਦਾ।
ਜਵਾਬ ਤੁਹਾਡੇ ਸਾਹਮਣੇ ਹੀ ਆ, ਫੇਰ ਚੱਕ ਕੇ ਹੁੰਦੇ ਇੱਥੇ ਸਾਡੇ ਦਫ਼ਤਰ ਦੂਫਤਰ ਹੀ ਨਾ ਚੱਕ ਹੁੰਦੇ ਫੇਰ। ਕੰਮ ਕਰਕੇ ਰੋਟੀ ਖਾਣ ਨਹੀਂ ਦੇਣਾ ਚਾਹੁੰਦੇ ਉਹ ਗੁਲਾਮ ਬਣਾਉਣਾ ਚਾਹੁੰਦੇ, ਜਿੱਦਾਂ ਪਹਿਲਾਂ ਵਾਲੀ ਸਿਚੁਏਸ਼ਨ ਸੀ ਉਸੇ ਕੰਮ ਫੇਰ ਲਿਆਉਣਾ ਚਾਹੁੰਦੇ, ਉੱਥੇ ਕੰਮ 0 ਮੀਟਰ ਕਰਨਾ ਚਾਹੁੰਦੇ ਇੱਕ ਵਾਰੀ।
ਜਲੰਧਰ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਕੈਮਰਾਮੈਨ ਰੇਸ਼ਵ ਦੇ ਨਾਲ ਮਨਵੀਰ ਸੱਭਰਵਾਲ, living India news, Jalandhar.